ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਆ ਤੇ ਜ਼ਿਲ੍ਹਾ ਨਵਾਂਸ਼ਹਿਰ ਤੋਂ ਮੈਂ ਬਿਲੋਂਗ ਕਰਦਾ ਆ। ਮੈਂ ਇੱਥੋਂ ਕੰਮ ਤੋਂ ਆਪਣੇ ਜਾ ਰਿਹਾ ਸੀ ਆਟੋਲੈਂਡ ਤੋਂ, ਨਵਾਂਸ਼ਹਿਰ ਤੋਂ। ਅਚਾਨਕ ਹੀ ਹਨੇਰੀ ਤੂਫਾਨ ਕਰਕੇ ਮੂਹਰੇ ਕੁਛ ਨਜ਼ਰ ਨਹੀਂ ਆਇਆ, ਮੈਂ ਗੱਡੀ 'ਚ ਵੱਜਾ ਬਹੁਤ ਜ਼ੋਰ ਨਾਲ। ਆਪਣੇ ਜਿਹੜੇ SSF ਵਾਲੇ ਤੇ ਉਹਨੇ ਮੇਰੀ ਬਹੁਤ ਹੈਲਪ ਕੀਤੀ ਜੀ। ਉਹਨੇ ਮੈਨੂੰ ਮੌਕੇ ਤੇ ਚੱਕ ਕੇ ਹਸਪੀਟਲ ਮੇਰਾ ਟਰੀਟਮੈਂਟ ਕਰਾ ਕੇ, ਟਾਂਕੇ ਵਗੈਰਾ ਲਗਾ ਕੇ, ਉਹਨੇ ਮੰਨ ਲਓ ਸਾਰਾ ਮੇਰੀ ਵਧੀਆ ਸਹੂਲਤ ਕੀਤੀ। ਜਦ ਤੱਕ ਮੇਰੇ ਘਰ ਦੇ ਨੇ ਫੇਰ ਗਏ ਉਹ ਆਪ। ਪੰਜਾਬ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ, SSF ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਜਿਹਨੇ ਮੈਨੂੰ ਘਰ ਤੱਕ ਮੰਨ ਲਓ ਟਰੀਟਮੈਂਟ ਵਧੀਆ ਕਰਾਇਆ। ਮੇਰੇ ਖਿਆਲ ਨਾਲ ਜੀ ਉਹ ਮਸੀਂ 2 ਤੋਂ 3 ਮਿੰਟ ਦੇ ਵਿੱਚ ਵਿੱਚ ਆ ਗਏ ਸੀ ਜਦੋਂ ਉਹਨਾਂ ਨੂੰ ਕਾਲ ਗਈ ਆ। ਉਹ ਵਧੀਆ ਜੀ, ਆਰਾਮ ਨਾਲ ਹਰੇਕ ਕਿਸੇ ਦੀ ਜ਼ਿੰਦਗੀ ਬਚ ਜਾਂਦੀ ਹੈ। ਕੋਈ ਵੀ ਇੱਥੇ ਲਾ ਕੋਲ ਨੇੜੇ ਤੇੜੇ ਹੁੰਦੀ ਆ, ਬਾਈਪਾਸ ਹੈਗਾ, ਦੋ ਨਹੀਂ ਪੰਜ ਪੰਜਾਂ ਮਿੰਟਾਂ 'ਚ ਪਹੁੰਚ ਜਾਂਦੇ ਆ, ਟਰੀਟਮੈਂਟ ਵਧੀਆ ਹੋ ਜਾਂਦਾ ਮੌਕੇ ਤੇ। ਨਾਲੇ ਸਾਂਭ ਸੰਭਾਲ ਵੀ ਵਧੀਆ ਉਹਨਾਂ ਦੀ। ਫਿਰ ਮੇਰੇ ਸਾਧਨ ਵੀ ਉਹਨੇ ਕੰਟਰੋਲ 'ਚ ਰੱਖਿਆ ਜੀ ਆਪਣੇ, ਤੇ ਮੇਰੇ ਜੋ ਵੀ ਪੈਸੇ ਸੀ, ਪ੍ਰੂਫ ਰਾਫ ਸੀ, ਸਾਰੇ ਉਹਨੇ ਸਾਂਭ ਰੱਖੇ। ਮੈਨੂੰ ਉਹਨੇ ਸਾਰਾ ਪੁੱਛਿਆ ਵੀ ਹੁਣ ਤੂੰ ਠੀਕ ਹੈ ਬਿਲਕੁਲ? ਕੱਲੀ ਕੱਲੀ ਗੱਲ ਪੁੱਛੀ ਮੈਂ ਤੋਂ, ਐਡਰੈਸ ਵੀ ਸਾਰਾ ਪੁੱਛਿਆ ਉਹਨੇ ਬਾਅਦ ਚੋਂ। ਬੰਦੇ ਵਧੀਆ ਸੀ, ਨਾਲ ਜ਼ਿੰਮੇਵਾਰੀ ਵੀ ਸਮਝਦੇ। ਮੈਂ ਜੀ ਘੱਟੋ ਘੱਟ ਵੀ 20-25 ਦਿਨਾਂ ਬਾਅਦ ਆਇਆ ਕੰਮ ਤੇ। ਜੇ ਮੌਕੇ ਤੇ ਨਾ ਲੈ ਕੇ ਜਾਂਦੇ ਫੇਰ ਪਤਾ ਨਹੀਂ ਕਿਆ ਹੁੰਦਾ ਜੀ, ਕਿਉਂਕਿ ਮੇਰੇ ਬ੍ਰੇਨ 'ਚ ਸੱਟ ਲੱਗੀ ਹੋਈ ਸੀ। ਖਰਚਾ ਜੀ ਉਹਨੇ ਕੋਈ ਵੀ ਨਹੀਂ ਲਿਆ, ਰੁਪਈਆ ਤੱਕ ਨਹੀਂ ਲਿਆ ਜੀ ਉਹਨੇ। ਮੇਰੀ ਮੰਨ ਲਓ ਸਾਧਨ ਵੀ ਕੰਟਰੋਲ 'ਚ ਰੱਖਿਆ ਆਪਣੇ, ਮੇਰੇ ਪੈਸਾ ਵਗੈਰਾ ਜੋ ਵੀ ਆ ਸਾਰਾ ਸੇਫ ਸੀ, ਕੋਈ ਵੀ ਡਰ ਵਾਲੀ ਗੱਲ ਨਹੀਂ ਸੀ। ਮੈਂ ਤਾਂ ਜੀ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਜਿਹਨੇ SSF ਸ਼ੁਰੂ ਕੀਤੀ ਆ। ਬਹੁਤ ਵਧੀਆ ਚੀਜ਼ ਆ ਜੀ ਇਹ। ਮੰਨ ਲਓ ਹਰੇਕ ਦੀ ਕਿਸੇ ਦੀ ਜ਼ਿੰਦਗੀ 'ਚ ਵਾਧਾ ਹੋ ਜਾਊਗਾ, ਸਾਰਿਆਂ ਨਾਲੋਂ ਵਧੀਆ ਗੱਲ ਆ ਜੀ।